ਹੈ, ਮਨ ਹਾਜ਼ਰ ਕਰਨਾ ਹੈ, ਧਨ ਦੀ ਹਾਜ਼ਰੀ ਲਵਾ ਦਿੱਤੀ ਹੈ। ਇਸ ਪਾਵਨ ਦਰਬਾਰ ਦੇ ਵਿੱਚ, ਧੰਨ ਗੁਰੂ ਨਾਨਕ ਦੇ ਘਰ ਦੇ ਵਿੱਚ ਅਸੀਂ ਤਿੰਨ ਤਰ੍ਹਾਂ ਦੀ ਹਾਜ਼ਰੀ ਜਿਹੜੀ ਹੈ ਉਹ ਲਵਾਉਣਾ ਕਰਦੇ ਹਾਂ। ਮਨ ਦੀ ਹਾਜ਼ਰੀ, ਤਨ ਦੀ ਹਾਜ਼ਰੀ ਤੇ ਧਨ ਦੀ ਹਾਜ਼ਰੀ। ਧਨ ਦੀ ਹਾਜ਼ਰੀ ਵੀ ਲਵਾ ਦਿੱਤੀ ਹੈ, ਤਨ ਵੀ ਹਾਜ਼ਰ ਹੈ ਤੇ ਮਨ ਨੂੰ ਹਾਜ਼ਰ ਕਰਨਾ ਹੈ। ਮਨ ਦੀ ਹਾਜ਼ਰੀ ਵਾਸਤੇ ਇੱਕ ਮਨ ਇੱਕ ਚਿੱਤ ਹੋ ਕੇ ਸਾਰੀ ਸੰਗਤ ਨੇ ਨੇਤਰ ਬੰਦ ਕਰਕੇ ਇਕਾਗਰਤਾ ਬਣਾਉਣੀ ਹੈ ਔਰ ਮੁਖ ਦੇ ਵਿੱਚੋਂ ਉਚਾਰਨ ਕਰਨਾ ਹੈ, ਸਤਿਨਾਮ ਸ੍ਰੀ ਵਾਹਿਗੁਰੂ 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 ਸ਼ਬਦ ਦੇ ਨਾਲ ਇਕਾਗਰਤਾ ਬਣਾ ਕੇ ਗੁਰੂ ਚਰਨਾਂ ਵਿੱਚ ਆਪਾਂ ਜੁੜਨਾ ਕਰੀਏ। ਸਤਿਗੁਰਾਂ ਦਾ ਇਹ ਪਾਵਨ ਸ਼ਬਦ ਨਟ ਮਹੱਲਾ ਚੌਥਾ, ਰਾਮ ਜਪ ਜਨ ਰਾਮੈ ਨਾਮ ਰਲੇ। ਜਪ ਦਾ ਭਾਵ ਹੈ ਅਭਿਆਸ ਕਰਨਾ, ਜਪਣਾ, ਉਸ ਅਕਾਲ ਪੁਰਖ ਵਾਹਿਗੁਰੂ ਦੀ ਆਰਾਧਨਾ ਕਰਨਾ। ਪ੍ਰਮਾਤਮਾ ਦਾ ਨਾਮ ਜਪ ਕੇ ਪ੍ਰਮਾਤਮਾ ਦੇ ਸੇਵਕ ਪ੍ਰਮਾਤਮਾ ਦੇ ਵਿੱਚ ਲੀਨ ਹੋ ਜਾਂਦੇ ਹਨ। ਜਿਨ ਜਿਨ੍ਹਾਂ ਨੇ ਜਪਿਆ ਹੈ, ਜਿਨ੍ਹਾਂ ਨੇ ਆਰਾਧਨਾ ਕੀਤੀ ਹੈ, ਜਿਨ੍ਹਾਂ ਨੇ ਉਸ ਅਕਾਲ ਪੁਰਖ ਵਾਹਿਗੁਰੂ ਦਾ ਧਿਆਨ ਧਰ ਕੇ ਸ਼ਬਦ ਨੂੰ ਗੁਰੂ ਬਣਾਇਆ ਹੈ ਤੇ ਸੁਰਤ ਨੂੰ ਚੇਲਾ ਬਣਾ ਲਿਆ ਹੈ, ਉਹਨਾਂ ਨੇ ਇਸ ਸੰਸਾਰ ਦੇ ਵਿੱਚ ਰਹਿੰਦੇ ਹੋਏ ਆਪਣੇ ਆਪ ਨੂੰ ਇੱਕਮਿਕ ਕਰ ਲਿਆ ਹੈ, ਪ੍ਰਮਾਤਮਾ ਦੇ ਵਿੱਚ ਅਭੇਦ ਹੋ ਗਏ ਹਨ। ਇਸੇ ਕਰਕੇ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਇਹ ਸਮਝਾਉਂਦੇ ਹਨ, ਭਾਈ ਪ੍ਰਮਾਤਮਾ ਦਾ ਨਾਮ ਜਪ ਕੇ ਪ੍ਰਮਾਤਮਾ ਦੇ ਜਿਹੜੇ ਸੇਵਕ ਹਨ ਉਹ ਪ੍ਰਮਾਤਮਾ ਦੇ ਵਿੱਚ ਲੀਨ ਹੋ ਜਾਂਦੇ ਹਨ। ਰਾਮ ਨਾਮ ਜਪਿਓ ਗੁਰਬਚਨੀ ਹਰ ਧਾਰੀ ਹਰ ਕਿਰਪ ਲਈ ਰਹਾਉ। ਇਸ ਰਹਾਉ ਦੀਆਂ ਪੰਕਤੀਆਂ ਦੇ ਵਿੱਚ ਸਤਿਗੁਰੂ ਜੀ ਕਹਿੰਦੇ, ਭਾਈ ਗੁਰੂ ਦੇ ਬਚਨਾਂ ਦੇ ਉੱਪਰ ਤੁਰ ਕੇ ਪ੍ਰਮਾਤਮਾ ਦਾ ਨਾਮ ਜਪ ਕੇ ਸਿਰਫ ਉਸ ਦੀ ਆਰਾਧਨਾ ਕਰਕੇ ਉਸ ਦੇ ਦੱਸੇ ਹੋਏ ਮਾਰਗ ਦੇ ਉੱਪਰ ਤੁਰ ਕੇ ਇਹ ਬਖਸ਼ਿਸ਼ ਪ੍ਰਾਪਤ ਹੁੰਦੀ ਹੈ। ਕਿਹਨਾਂ ਨੂੰ ਪ੍ਰਾਪਤ ਹੁੰਦੀ ਹੈ? ਜਿਨ੍ਹਾਂ ਦੇ ਉੱਪਰ ਮਿਹਰ ਹੋ ਜਾਂਦੀ ਹੈ। ਧੰਨ ਗੁਰੂ ਰਾਮਦਾਸ ਮਹਾਰਾਜ ਜੀ ਇਹ ਸਮਝਾਉਂਦੇ ਹਨ, ਗੁਰਬਚਨੀ ਦਾ ਅਰਥ ਹੈ ਜੀ ਗੁਰੂ ਦੇ ਬਚਨਾਂ ਦੇ ਰਾਹੀਂ, ਗੁਰੂ ਦੇ ਦੱਸੇ ਹੋਏ ਮਾਰਗ ਦੇ ਉੱਪਰ ਚੱਲ ਕੇ ਗੁਰਮਤਿ ਦੇ ਅਨੁਸਾਰ ਆਪਣਾ ਜੀਵਨ ਜਿਉਣ ਵਾਲੇ ਗੁਰਮੁਖ ਪਿਆਰੇ ਗੁਰੂ ਦੇ ਦੱਸੇ ਹੋਏ ਮਾਰਗ ਦੇ ਉੱਪਰ ਚੱਲਦੇ ਹਨ। ਔਰ ਜੋ ਗੁਰੂ ਪਰਮਾਤਮਾ ਦੇ ਦੱਸੇ ਹੋਏ ਮਾਰਗ ਦੇ ਉੱਪਰ ਚੱਲਦੇ ਹਨ, ਗੁਰੂ ਉਹਨਾਂ ਦੇ ਉੱਪਰ ਤਰੁੱਠ ਪੈਂਦਾ ਹੈ ਤੇ ਆਪਣੀ ਮਿਹਰ ਦੀ ਨਜ਼ਰ ਕਰ ਦਿੰਦਾ ਹੈ। ਮਿਹਰ ਦੀ ਨਜ਼ਰ ਜਦੋਂ ਗੁਰੂ ਕਰਦਾ ਹੈ, ਬਖਸ਼ਿਸ਼ਾਂ ਮਿਹਰਾਂ ਕਰਦਾ ਹੈ, ਫਿਰ ਕਿੱਥੋਂ ਤੱਕ ਬਖਸ਼ਿਸ਼ਾਂ ਕਰ ਦਿੰਦਾ ਹੈ, ਕਿੱਥੋਂ ਤੱਕ ਗੁਰੂ ਐਸੀ ਕਿਰਪਾ ਕਰ ਦਿੰਦਾ ਹੈ ਕਿ ਗੁਰੂ ਦੇ ਨਾਲ ਸੰਗ ਬਣ ਆਉਂਦਾ ਹੈ।
ਇਤਿਹਾਸ ਦੀ ਬੜੀ ਵੱਡਮੁੱਲੀ ਇੱਕ ਵਿਚਾਰ ਆਪਾਂ ਸਾਂਝੀ ਕਰਦੇ ਹਾਂ, ਕਿਉਂਕਿ ਅੱਜ ਬ੍ਰਹਮ ਗਿਆਨੀ ਧੰਨ ਧੰਨ ਬਾਬਾ ਬੁੱਢਾ ਸਾਹਿਬ ਮਹਾਰਾਜ ਜੀ ਦਾ ਬਰਸੀ ਸਮਾਗਮ ਹੈ। ਪੰਜਾਬ ਦੀ ਧਰਤੀ ਦੇ ਉੱਪਰ ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ ਦੀ ਬਰਸੀ ਸਮਾਗਮ ਨੂੰ ਮੁੱਖ ਰੱਖਦੇ ਹੋਏ ਸੰਗਤਾਂ ਗੁਰੂ ਦੇ ਚਰਨ ਪਰਸ ਕੇ ਬਖਸ਼ਿਸ਼ਾਂ, ਬਖਸ਼ੀਸਾਂ, ਅਸੀਸਾਂ ਲੈ ਰਹੀਆਂ ਹਨ। ਜਦੋਂ ਅਠਾਰਾਂ ਪੰਦਰਾਂ ਸੌ ਅਠਾਰਾਂ ਦੇ ਵਿੱਚ ਜਗਤ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਨਾਲ ਮੇਲ ਹੋਇਆ ਤੇ ਪਹਿਲੇ ਮੇਲ ਦੇ ਵਿੱਚ ਹੀ ਐਸੀ ਇੱਕ ਮਿਹਰ ਦੀ ਨਜ਼ਰ ਕਰ ਦਿੱਤੀ ਹੈ, ਕਿਉਂਕਿ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਇਲਾਹੀ ਦਰਗਾਹੀ ਬਾਣੀ ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ, ਚੌਦਾਂ ਸੌ ਤੀਹ ਅੰਗ ਦੇ ਵਿੱਚ ਦੋ ਤਰ੍ਹਾਂ ਦੀ ਮਿਹਰ ਦੀ ਬਖਸ਼ਿਸ਼ ਹੋਈ ਹੈ। ਇੱਕ ਤੇ ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ, ਮਿਹਰ ਦੀ ਨਦਰ, ਇੱਕ ਨਦਰ ਪੁੱਠੀ ਜੇ ਕਰੇ ਸੁਲਤਾਨਾ ਕਹਾ ਕਰਾਏਂਦਾ। ਇੱਥੇ ਜਦੋਂ ਗੁਰੂ ਨਾਨਕ ਸਾਹਿਬ ਜੀ ਦਾ ਨਾਲ ਮੇਲ ਹੋਇਆ, ਐਸੀ ਇੱਕ ਮਿਹਰ ਦੀ ਨਜ਼ਰ ਕਰ ਦਿੱਤੀ ਉਸ ਬਾਰਾਂ ਸਾਲ ਦੇ ਬਾਲਕ ਦੇ ਉੱਪਰ। ਬਚਪਨ ਦਾ ਨਾਮ ਹੈ ਬੂੜਾ, ਨਾਮ ਹੈ ਬਚਪਨ ਦਾ। ਜਦੋਂ ਸਤਿਗੁਰਾਂ ਦੇ ਨਾਲ ਮੇਲ ਹੋਇਆ, ਸਤਿਗੁਰਾਂ ਨੇ ਮਿਹਰ ਦੀ ਐਸੀ ਨਜ਼ਰ ਕੀਤੀ ਕਿ ਇਤਿਹਾਸ ਇਸ ਗੱਲ ਦੀ ਗਵਾਹੀ ਭਰਦਾ ਹੈ ਕਿ ਵਿਸ਼ਵ ਦੇ ਸਭ ਤੋਂ ਪਹਿਲੇ ਹੈੱਡ ਗ੍ਰੰਥੀ ਬ੍ਰਹਮ ਗਿਆਨੀ ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ, ਜਿਨ੍ਹਾਂ ਨੇ ਆਪਣੇ ਜੀਵਨ ਕਾਲ ਦੇ ਵਿੱਚ ਸਾਧ ਸੰਗਤ ਜੀ ਸੱਤ ਗੁਰੂਆਂ ਦੇ ਦਰਸ਼ਨ ਕੀਤੇ ਹਨ। ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਤੋਂ ਲੈ ਕੇ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ, ਜਿਨ੍ਹਾਂ ਦੇ ਸੁਪੁੱਤਰ, ਸਭ ਤੋਂ ਛੋਟੇ ਸੁਪੁੱਤਰ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ, ਅਜੇ ਗੁਰਤਾ ਗੱਦੀ ਨਹੀਂ ਸੀ ਮਿਲੀ, ਪਰ ਸਰੀਰ ਕਰਕੇ ਦਰਸ਼ਨ ਜ਼ਰੂਰ ਕੀਤੇ ਹਨ। ਇਸੇ ਕਰਕੇ ਐਸੀ ਮਿਹਰ ਦੀ ਨਜ਼ਰ ਹੋਈ ਕਿ ਅਠਾਰਾਂ ਸੌ ਪੰਦਰਾਂ ਸੌ ਅਠਾਰਾਂ ਤੋਂ ਲੈ ਕੇ ਸੋਲਾਂ ਸੌ ਇਕੱਤੀ ਤੱਕ, ਸੋਲਾਂ ਸੌ ਇਕੱਤੀ ਨੂੰ ਧੰਨ ਧੰਨ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ ਆਪ ਬਾਬਾ ਬੁੱਢਾ ਸਾਹਿਬ ਜੀ ਦਾ ਜਿਹੜਾ ਹੈ ਆਪਣੇ ਹੱਥੀਂ ਸੰਸਕਾਰ ਕੀਤਾ ਹੈ। ਇੰਨੀ ਲੰਮੇਰੀ ਉਮਰ ਦਾ ਸਮਾਂ ਇੱਕ ਸੌ ਪੱਚੀ ਸਾਲ ਦਾ ਸਮਾਂ ਬਣਦਾ ਹੈ। ਗੁਰੂ ਚਰਨਾਂ ਦੇ ਵਿੱਚ ਜਦੋਂ ਮੇਲ ਹੋ ਗਿਆ, ਮਿਹਰ ਦੀ ਨਜ਼ਰ ਹੋ ਗਈ, ਉਦੋਂ ਤੋਂ ਲੈ ਕੇ ਅੰਤਮ ਸਵਾਸਾਂ ਤੱਕ ਕਿੰਨਾ ਲੰਮੇਰਾ ਸਮਾਂ ਚੱਲੇ। ਔਰ ਗੁਰੂ ਸਾਹਿਬ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਇਹ ਵੀ ਬਚਨ ਕੀਤਾ ਹੈ ਇਤਿਹਾਸ ਦੇ ਵਿੱਚ ਮਿਲਦਾ ਹੈ, ਬੁੱਢਿਆ ਤੈਥੋਂ ਓਹਲੇ ਕਦੇ ਨਾ ਹੋਸੀ। ਐਸੀ ਮਿਹਰ ਦੀ ਨਜ਼ਰ ਸੀ ਬਾਬਾ ਬੁੱਢਾ ਸਾਹਿਬ ਜੀ ਦੇ ਉੱਪਰ ਕਿ ਗੁਰੂ ਸਾਹਿਬ ਨੇ ਇਹ ਬਚਨ ਕਰ ਦਿੱਤਾ ਸੀ, ਤੁਹਾਡੇ ਤੋਂ ਓਹਲੇ ਕਦੇ ਨਹੀਂ ਹੋਵਾਂਗੇ। ਐਸੀਆਂ ਮਿਹਰਾਂ ਬਖਸ਼ਿਸ਼ਾਂ ਗੁਰਤਾ ਗੱਦੀ ਦੇ ਤਿਲਕ ਦੀ ਜਦੋਂ ਬਖਸ਼ਿਸ਼ ਹੁੰਦੀ ਤੇ ਬਾਬਾ ਬੁੱਢਾ ਸਾਹਿਬ ਜੀ ਨੂੰ ਇਹ ਮਿਹਰ ਬਖਸ਼ਿਸ਼ ਪ੍ਰਾਪਤ ਹੁੰਦੀ ਰਹੀ ਹੈ। ਇੱਥੇ ਬਚਨ ਸਤਿਗੁਰੂ ਜੀ ਮਿਹਰ ਦੀ ਨਜ਼ਰ ਦਾ ਕਰ ਰਹੇ ਹਨ। ਅੱਜ ਬਾਬਾ ਬੁੱਢਾ ਸਾਹਿਬ ਜੀ ਦੀ ਬਰਸੀ ਦੇ ਮੌਕੇ ਅਸੀਂ ਵੀ ਉਹਨਾਂ ਦੇ ਚਰਨਾਂ ਦੇ ਵਿੱਚ ਕੋਟ-ਕੋਟ ਪ੍ਰਣਾਮ ਕਰਦੇ ਹਾਂ। ਅਸੀਂ ਵੀ ਗੁਰੂ ਸਾਹਿਬ ਤੋਂ ਇਹ ਬਖਸ਼ਿਸ਼ਾਂ, ਬਖਸ਼ੀਸਾਂ, ਅਸੀਸਾਂ ਲੈਨੇ ਹਾਂ ਕਿ ਸਤਿਗੁਰੂ ਕਿਰਪਾ ਕਰਿਓ, ਸਾਡੀ ਵੀ ਆਪ ਜੀ ਦੇ ਚਰਨਾਂ ਦੇ ਵਿੱਚ ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ ਦੀ ਤਰ੍ਹਾਂ ਨਿਭ ਜਾਵੇ, ਇਹ ਸਿੱਖੀ ਕੇਸਾਂ ਤੇ ਸਵਾਸਾਂ ਨਾਲ ਆਪ ਜੀ ਦੇ ਚਰਨਾਂ ਵਿੱਚ ਨਿਭ ਜਾਵੇ। ਇੱਥੇ ਮਿਹਰ ਦੀ ਨਜ਼ਰ ਕਰਕੇ ਸਤਿਗੁਰੂ ਸਮਝਾਉਂਦੇ ਹਨ, ਰਾਮ ਨਾਮ ਜਪਿਓ ਗੁਰਬਚਨੀ, ਹਰ ਧਾਰੀ ਹਰ ਕਿਰਪਲੇ ਰਹਾਓ। ਰਹਾਉ ਦੀਆਂ ਪੰਕਤੀਆਂ ਦੇ ਵਿੱਚ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਕਹਿੰਦੇ, ਭਾਈ ਜੋ ਗੁਰੂ ਦੇ ਬਚਨਾਂ ਤੇ ਤੁਰਦਾ ਹੈ, ਪਰਮਾਤਮਾ ਦੇ ਜਿਹੜਾ ਬਚਨਾਂ ਤੇ ਤੁਰਦਾ ਹੈ, ਭਾਵ ਗੁਰੂ ਦੇ ਹੁਕਮ ਦੇ ਵਿੱਚ ਤੁਰਦਾ ਹੈ, ਗੁਰੂ ਵੱਲ ਆਪਣਾ ਮੁਖ ਰੱਖਦਾ ਹੈ ਤੇ ਗੁਰੂ ਉਹਦੇ ਉੱਪਰ ਮਿਹਰ ਦੀ ਨਜ਼ਰ ਕਰਦਾ ਹੈ। ਫਿਰ ਫਿਰ ਜਦੋਂ ਮਿਹਰ ਦੀ ਨਜ਼ਰ ਕਰ ਦਿੰਦਾ ਹੈ, ਹਰ ਹਰ ਅਗਮ ਅਗੋਚਰ ਸੁਆਮੀ ਜਨ ਜਪ ਮਿਲ ਸਲਲ ਸਲਲੇ, ਐਸੀ ਬਖਸ਼ਿਸ਼ ਕਰ ਦਿੰਦਾ ਹੈ ਮਾਲਕ ਪ੍ਰਭੂ ਜੋ ਅਪਹੁੰਚ ਤੋਂ ਪਰੇ ਹੈ, ਪਹੁੰਚ ਦੇ ਵਿੱਚ ਨਹੀਂ ਹੈ, ਅਪਹੁੰਚ ਹੈ, ਬੇਅੰਤ ਹੈ, ਜਿਸ ਦਾ ਕੋਈ ਅੰਤ ਨਹੀਂ ਪਾਇਆ ਜਾ ਸਕਦਾ। ਸਾਡੀਆਂ ਗਿਆਨ ਇੰਦਰੀਆਂ ਉਸ ਅਕਾਲ ਪੁਰਖ ਤੱਕ ਨਹੀਂ ਪਹੁੰਚ ਸਕਦੀਆਂ। ਉਸ ਦੇ ਭਗਤ ਉਸ ਦਾ ਨਾਮ ਜਪ ਕੇ ਉਸ ਦੇ ਵਿੱਚ ਇੱਕ ਮਿੱਕ ਹੋ ਜਾਂਦੇ ਹਨ। ਇਸ ਤਰ੍ਹਾਂ ਜਿਸ ਤਰ੍ਹਾਂ ਕਿ ਇੱਕ ਪਾਣੀ ਦੇ ਵਿੱਚ ਦੂਸਰੇ ਪਾਣੀ ਨੂੰ ਮਿਲਾ ਦਿੱਤਾ ਜਾਵੇ, ਇੱਕ ਪਾਣੀ ਦੇ ਵਿੱਚ ਦੂਸਰੇ ਪਾਣੀ ਨੂੰ ਮਿਲਾ ਦਿੱਤਾ ਜਾਵੇ, ਦੁਬਾਰਾ ਉਹੀ ਪਾਣੀ ਨੂੰ ਵੱਖ ਨਹੀਂ ਕੀਤਾ ਜਾ ਸਕਦਾ, ਅਭੇਦ ਹੋ ਜਾਂਦਾ ਹੈ। ਜਿਨ੍ਹਾਂ ਨੇ ਉਸ ਅਕਾਲ ਪੁਰਖ ਵਾਹਿਗੁਰੂ ਦੇ ਨਾਮ ਨੂੰ ਜਪਣਾ ਕੀਤਾ ਹੈ। ਇੱਥੇ ਗੱਲ ਸਤਿਗੁਰੂ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਸੱਚੀ ਬੰਦਗੀ ਇਬਾਦਤ ਦੀ ਕਰ ਰਹੇ ਹਨ। ਮਹਾਰਾਜ ਜੀ ਦੀ ਇਲਾਹੀ ਦਰਗਾਹੀ ਬਾਣੀ ਦਾ ਬਚਨ ਹੈ ਜੀ, ਦਿਲੋਂ ਮੁਹੱਬਤ ਜਿਨ ਸੇਈ ਸੱਚਿਆਂ, ਜਿਨ ਮਨ ਹੋਰ ਮਨ ਜਿਨ ਮਨ ਹੋਰ ਮੁਖ ਹੋਰ ਸੇ ਕਾਂਢੇ ਕੱਚਿਆ। ਸਤਿਗੁਰੂ ਕਹਿੰਦੇ, ਭਾਈ ਇਸ ਘਰ ਦੇ ਵਿੱਚ ਆ ਕੇ ਮਨ ਦੇ ਨਾਲ, ਮੁਖ ਦੇ ਨਾਲ ਜੋ ਬੋਲ ਰਿਹਾ ਹੈ ਉਹ ਗੁਰੂ ਸੁਣ ਰਿਹਾ ਹੈ। ਗੁਰੂ ਨੂੰ ਪਤਾ ਹੈ ਕਿ ਮਨ ਕਿੱਥੇ ਹੈ। ਆਪਾਂ ਵਿਚਾਰ ਦੀ ਆਰੰਭਤਾ ਦੇ ਵਿੱਚ ਇਹ ਬਚਨ ਸਾਂਝਾ ਕੀਤਾ ਕਿ ਆਪਾਂ ਮਨ ਨੂੰ ਹਾਜ਼ਰ ਕਰੀਏ। ਕਿਉਂ? ਕਿਉਂਕਿ ਗੁਰੂ ਨੂੰ ਪਤਾ ਹੈ ਜੀ ਸਾਡਾ ਮਨ ਕਿੱਥੇ ਹੈ। ਇਸੇ ਲਈ ਆਪਾਂ ਜਦੋਂ ਮਨ ਨੂੰ ਹਾਜ਼ਰ ਕਰਨਾ ਹੈ, ਕਥਾ ਹੋ ਰਹੀ ਹੈ, ਕੀਰਤਨ ਹੋ ਰਿਹਾ ਹੈ, ਬਾਣੀ ਪੜ੍ਹੀ ਜਾ ਰਹੀ ਹੈ, ਬਸ ਉਸ ਨੂੰ ਸੁਣਨ ਦੇ ਵਿੱਚ ਧਿਆਨ ਦੇ ਦੇਣਾ ਹੈ। ਮਨ ਨੂੰ ਹਾਜ਼ਰ ਕਰਨ ਦੀ ਸਭ ਤੋਂ ਸੌਖੀ ਵਿਧੀ ਇਹ ਹੈ ਕਿ ਮਨ ਨੂੰ ਸੁਣਨ ਦੇ ਵਿੱਚ ਬਿਜੀ ਕਰ ਦੇਣਾ ਹੈ। ਜਦੋਂ ਮਨ ਸੁਣਨ ਲੱਗ ਗਿਆ ਤੇ ਤੁਹਾਡੇ ਸਰੀਰ ਨੂੰ ਵੀ ਭੁੱਲ ਜਾਂਦਾ ਹੈ। ਆਖੋ ਸਤਨਾਮ ਸ੍ਰੀ। ਸਰੀਰ ਨੂੰ ਵੀ ਭੁੱਲ ਜਾਂਦਾ ਹੈ, ਕਿਉਂਕਿ ਬ੍ਰਹਮ ਗਿਆਨੀ ਸੰਤ ਬਾਬਾ ਅਤਰ ਸਿੰਘ ਜੀ ਮਸਤੂਆਣਾ ਸਾਹਿਬ ਵਾਲਿਆਂ ਦਾ ਇਹ ਬਚਨ ਹੈ ਭਾਈ, ਜਦੋਂ ਅਸੀਂ ਗੁਰੂ ਚਰਨਾਂ ਦੇ ਵਿੱਚ ਹਾਜ਼ਰੀ ਭਰਦੇ ਹਾਂ, ਗੁਰੂ ਚਰਨਾਂ ਦੇ ਵਿੱਚ ਧਿਆਨ ਟਿਕਾਉਂਦੇ ਹਾਂ, ਸਾਡਾ ਸਮੇਂ ਤੇ ਸਰੀਰ ਨਾਲੋਂ ਸੰਬੰਧ ਟੁੱਟ ਜਾਣਾ ਚਾਹੀਦਾ ਹੈ। ਇੰਨੀ ਇਕਾਗਰਤਾ, ਕਹਿਣ ਤੋਂ ਭਾਵ ਇਹ ਜੀ ਇਕਾਗਰਤਾ ਬਣਨੀ ਵੀ ਸਮਾਂ ਵੀ ਚੇਤੇ ਨਾ ਰਹੇ ਤੇ ਸਰੀਰ ਵੀ ਜੇ ਕੋਈ ਪੀੜਾ ਹੈ, ਸਰੀਰ ਵੀ ਜੇ ਕਿਸੇ ਤਕਲੀਫ ਦੇ ਵਿੱਚ ਹੈ, ਉਹ ਵੀ ਭੁੱਲ ਜਾਵੇ, ਸਰੀਰ ਤੇ ਸਮੇਂ ਨਾਲੋਂ ਸੰਬੰਧ ਟੁੱਟ ਜਾਵੇ ਤੇ ਫਿਰ ਗੁਰੂ ਦੀ ਮਿਹਰ ਦੀ ਨਜ਼ਰ ਦੇ ਪਾਤਰ ਬਣਿਆ ਜਾਂਦਾ ਹੈ। ਇੱਥੇ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਸਮਝਾ ਰਹੇ ਹਨ, ਭਾਈ ਉਹ ਅਕਾਲ ਪੁਰਖ ਵਾਹਿਗੁਰੂ ਅਪਹੁੰਚ ਹੈ, ਸਾਡੀਆਂ ਇੰਦਰੀਆਂ ਦੇ ਵਿੱਚ ਇੰਨੀ ਤਾਕਤ ਨਹੀਂ ਕਿ ਉਸ ਤੱਕ ਪਹੁੰਚ ਸਕਣ। ਉਸ ਦੇ ਭਗਤ ਉਸ ਦਾ ਨਾਮ ਜਪ ਕੇ, ਅਭਿਆਸ ਕਰਕੇ ਉਸ ਅਕਾਲ ਪੁਰਖ ਵਾਹਿਗੁਰੂ ਦੇ ਵਿੱਚ ਇੱਕ ਮਿੱਕ ਹੋ ਜਾਂਦੇ ਹਨ, ਜਿਵੇਂ ਪਾਣੀ ਦੇ ਵਿੱਚ ਪਾਣੀ ਮਿਲ ਕੇ ਇੱਕ ਰੂਪ ਹੋ ਜਾਂਦਾ ਹੈ। ਹਰ ਕੇ ਸੰਤ ਮਿਲ ਰਾਮ ਰਸ ਪਾਇਆ, ਹਮ ਜਨ ਕੈ ਬਲ ਬਲਲੇ। ਜਨ ਕੈ ਦਾ ਭਾਵ ਹੈ ਜਨਾਂ ਤੋਂ, ਬਲ ਬਲਲੇ ਦਾ ਭਾਵ ਹੈ ਸਦਕੇ ਕੁਰਬਾਨ ਜਾਵਾਂ। ਸਿਜਦਾ ਕਰਦੇ ਹਾਂ ਉਹਨਾਂ ਨੂੰ ਜਿਨ੍ਹਾਂ ਨੇ ਉਸ ਅਕਾਲ ਪੁਰਖ ਵਾਹਿਗੁਰੂ ਦੀ ਆਰਾਧਨਾ ਕੀਤੀ ਹੈ, ਬੰਦਗੀ ਕੀਤੀ ਹੈ, ਇਬਾਦਤ ਕੀਤੀ ਹੈ। ਕਿਉਂਕਿ ਇਸ ਸੰਸਾਰ ਦੇ ਵਿੱਚ ਜਿਨ੍ਹਾਂ ਸੰਤ ਜਨਾਂ ਨੇ ਸਾਧ ਸੰਗਤ ਵਿੱਚ ਮਿਲ ਕੇ ਪ੍ਰਮਾਤਮਾ ਦਾ ਨਾਮ ਚਖਿਆ ਹੈ, ਸਵਾਦ ਲਿਆ ਹੈ, ਉਸ ਨਾਮ ਦਾ ਚਖਿਆ, ਉਹ ਮੈਂ ਉਹਨਾਂ ਸੰਤ ਜਨਾਂ ਤੋਂ ਸਦਕੇ ਜਾਂਦਾ ਹਾਂ, ਕੁਰਬਾਨ ਜਾਂਦਾ ਹਾਂ ਉਹਨਾਂ ਤੋਂ ਜਿਨ੍ਹਾਂ ਨੇ ਉਸ ਦੇ ਰਸ ਨੂੰ, ਉਸ ਦੇ ਨਾਮ ਨੂੰ ਚਖਿਆ ਹੈ। ਔਰ ਸਤਿਗੁਰਾਂ ਦੀ ਇਲਾਹੀ ਦਰਗਾਹੀ ਬਾਣੀ ਕਿੰਨਾ ਮਹਾਂਪੁਰਖਾਂ ਦੀ, ਸੰਤਾਂ ਦੀ ਗੱਲ ਕਰਦੀ ਹੈ, ਜਿਨ੍ਹਾਂ ਦੀ ਬਾਬਤ ਸਤਿਗੁਰਾਂ ਦੀ ਇਲਾਹੀ ਦਰਗਾਹੀ ਬਾਣੀ ਦਾ ਇਹ ਬਚਨ ਹੈ ਜੀ, ਜਿਨ੍ਹਾਂ ਸਾਸ ਗਿਰਾਸ ਨ ਵਿਸਰੈ, ਹਰ ਨਾਮਾ ਮਨ ਮੰਤ, ਧੰਨ ਸੇ ਸੇਈ ਨਾਨਕਾ ਪੂਰਨ ਸੋਈ ਸੰਤ। ਉਹਨਾਂ ਦੀ ਬਚਨ, ਉਹਨਾਂ ਦੇ ਬਾਰੇ ਬਚਨ ਕਰ ਰਹੀ ਹੈ ਗੁਰਬਾਣੀ, ਜਿਨ੍ਹਾਂ ਨੇ ਨਾਮ ਜਪਿਆ, ਇੱਕ ਮਨ ਇੱਕ ਚਿੱਤ ਕਰਕੇ ਨਾਮ ਜਪਿਆ, ਸਾਸ ਗਿਰਾਸ ਨਾਮ ਜਪਿਆ, ਇਸ ਸੰਸਾਰ ਦੇ ਵਿੱਚ ਰਹਿੰਦੇ ਹੋਏ ਗੁਰਮਤਿ ਦੇ ਰਾਹ ਦੇ ਪਾਂਧੀ ਬਣੇ।
ਅੱਜ ਦੇ ਜਿਹੜੇ ਸੰਤ ਪੰਜਾਬ ਦੀ ਧਰਤੀ ਦੇ ਉੱਪਰ ਆਪਾਂ ਵੇਖਿਆ ਜੀ, ਰੰਗ ਬਰੰਗੇ ਕੱਪੜੇ ਪਾਉਣ ਵਾਲਿਆਂ ਦੀ ਗੱਲ ਨਹੀਂ ਹੈ। ਅੱਜ ਦੇ ਜਿਹੜੇ ਮਾਡਰਨ ਸੰਤ ਬਣੇ ਹਨ, ਜਿਨ੍ਹਾਂ ਨੇ ਆਪਣੇ ਨਾਮ ਪੋਸਟਰਾਂ ਤੇ ਲਿਖਾ ਕੇ ਇਕੱਲੇ ਸੰਤ ਆਪਣੇ ਆਪ ਨੂੰ ਵਾਇਰਲ ਕਰਿਆ ਹੈ, ਉਹਨਾਂ ਦੀ ਗੱਲ ਨਹੀਂ ਹੈ, ਪਖੰਡੀਆਂ ਦੰਭੀਆਂ ਦੀ ਗੱਲ ਨਹੀਂ ਹੈ। ਇੱਥੇ ਗੱਲ ਉਹਨਾਂ ਦੀ ਹੋ ਰਹੀ ਹੈ ਜਿਨ੍ਹਾਂ ਨੇ ਆਪਣੇ ਜੀਵਨ ਦੇ ਵਿੱਚ ਬੰਦਗੀ ਕੀਤੀ, ਜਿਨ੍ਹਾਂ ਨੇ ਆਪਣੇ ਜੀਵਨ ਦੇ ਵਿੱਚ ਗੁਰੂ ਦਾ ਓਟ ਆਸਰਾ ਲੈ ਕੇ ਧਰਮ ਦੀ ਕਿਰਤ ਕਰੋ, ਨਾਮ ਜਪੋ, ਵੰਡ ਕੇ ਛਕੋ ਤੇ ਸਿੰਘ ਸਜੋ, ਇਹ ਬਚਨਾਂ ਦੇ ਉੱਪਰ ਪਹਿਰਾ ਦਿੱਤਾ ਜਿਨ੍ਹਾਂ ਨੇ। ਇਹ ਬਚਨਾਂ ਦੇ ਉੱਪਰ ਪਹਿਰਾ ਦੇਣ ਵਾਲੇ ਵੀ ਮਹਾਂਪੁਰਖ ਸੰਤ ਬਾਬਾ ਆਤਰ ਸਿੰਘ ਜੀ ਹਨ, ਜਿਨ੍ਹਾਂ ਨੇ ਆਪਣੇ ਜੀਵਨ ਦੇ ਵਿੱਚ ਇਸ ਸੰਸਾਰ ਦੇ ਵਿੱਚ ਰਹਿੰਦੇ ਹੋਏ ਆਪਣੇ ਗੁਰੂ ਦਾ ਓਟ ਆਸਰਾ ਲੈ ਕੇ ਹਜ਼ਾਰਾਂ ਨਹੀਂ ਲੱਖਾਂ ਦੀ ਗਿਣਤੀ ਦੇ ਵਿੱਚ ਸੰਗਤਾਂ ਨੂੰ ਅੰਮ੍ਰਿਤ ਪਾਨ ਕਰਾ ਕੇ ਗੁਰੂ ਵਾਲੇ ਬਣਾਇਆ ਤੇ ਗੁਰੂ ਦੇ ਨਾਲ ਪ੍ਰੀਤੀ ਪਾਉਣ ਦੀ ਜਾਚ ਦੱਸੀ। ਉਹਨਾਂ ਮਹਾਂਪੁਰਖਾਂ ਦੀ ਗੱਲ ਸਤਿਗੁਰੂ ਜੀ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਸਮਝਾ ਰਹੇ ਹਨ। ਉਹਨਾਂ ਤੋਂ ਸਦਕੇ ਜਾਣਾ ਹੈ ਜੋ ਬੰਦਗੀ ਇਬਾਦਤ ਕਰਦੇ ਹਨ ਤੇ ਗੁਰਮਤਿ ਦੇ ਪਾਂਧੀ ਹਨ ਜਿਹੜੇ। ਪੁਰਖੋਤਮ ਹਰਿ ਨਾਮ ਜਿਨ ਗਾਇਓ ਸਭ ਦਾਲਦ ਦੁੱਖ ਦਲਲੇ। ਪੁਰਖੋਤਮ ਦਾ ਭਾਵ ਹੈ ਉੱਤਮ ਪੁਰਖ, ਜਿਨ੍ਹਾਂ ਜੋ ਸਰਬ ਵਿਆਪਕ ਪ੍ਰਭੂ ਨੂੰ ਹਮੇਸ਼ਾ ਹੀ ਉਸ ਅਕਾਲ ਪੁਰਖ ਵਾਹਿਗੁਰੂ ਨੂੰ ਇੱਕ ਮਨ ਇੱਕ ਚਿੱਤ ਕਰਕੇ ਆਰਾਧਨਾ ਕਰਦੇ ਹਨ। ਜਿਸ ਸੇਵਕ ਨੇ ਉੱਤਮ ਪੁਰਖ ਪ੍ਰਭੂ ਦਾ ਨਾਮ ਜਪਿਆ, ਪ੍ਰਭੂ ਨੇ ਉਸ ਦੇ ਸਾਰੇ ਦੁੱਖ ਦਰਿੱਦਰ ਜਿਹੜੇ ਨਾਸ ਕਰ ਦਿੱਤੇ ਹਨ। ਇੱਥੇ ਵਿਚਾਰ ਸਮਝਣੀ ਪਏਗੀ ਜੀ, ਕਈ ਵਾਰ ਮਨੁੱਖ ਆਪਣੇ ਆਪ ਵੀ ਸੋਚ ਲੈਂਦਾ ਹੈ, ਕਈ ਵਾਰ ਤਰਕ ਦੇ ਵਿੱਚ ਵੀ ਆ ਜਾਂਦਾ ਹੈ ਵੀ ਅਸੀਂ ਨਾਮ ਬੜਾ ਜਪਦੇ ਹਾਂ, ਫਿਰ ਵੀ ਸਾਨੂੰ ਬੜੀਆਂ ਪ੍ਰੋਬਲਮਾਂ ਨੇ, ਅਸੀਂ ਬੜੇ ਦੁਖੀ ਹਾਂ, ਸਰੀਰ ਦੇ ਰੋਗ ਠੀਕ ਨਹੀਂ ਹੁੰਦੇ। ਇੱਥੇ ਸਰੀਰ ਦੀ ਗੱਲ ਨਹੀਂ, ਮਨ ਦੀ ਗੱਲ ਗੁਰੂ ਕਰ ਰਹੇ ਹਨ। ਆਪ ਜੀ ਕਦੇ ਵੀ ਵੇਖਿਓ, ਜੋ ਨਾਮ ਜਪਣ ਵਾਲੇ ਨਿਤਨੇਮੀ ਹਨ, ਸੇਵਾ ਕਰਨ ਵਾਲੇ ਹਨ, ਸਿਮਰਨ ਕਰਨ ਵਾਲੇ ਹਨ, ਚਾਹੇ ਉਹ ਸਰੀਰ ਕਰਕੇ ਰੋਗੀ ਹੋਣ, ਸਰੀਰ ਕਰਕੇ ਰੋਗੀ ਹੋਣ, ਪਰ ਉਹਨਾਂ ਦਾ ਜਿਹੜਾ ਮਨ ਹੈ ਹਮੇਸ਼ਾ ਚੜ੍ਹਦੀ ਕਲਾ ਦਾ ਪ੍ਰਤੀਕ ਹੈ। ਉਹ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰਹਿੰਦੇ ਹਨ। ਪੋਜ਼ਿਟਿਵ ਸੋਚ ਉਹਨਾਂ ਦੀ ਬਣੀ ਹੋਈ ਹੈ ਔਰ ਉਹਨਾਂ ਦੇ ਮੁਖ ਦੇ ਉੱਪਰ ਇਹ ਬਚਨ ਹੁੰਦਾ ਹੈ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਸਰਬੱਤ ਦਾ ਭਲਾ ਮੰਗਦੇ ਹਨ ਤੇ ਚੜ੍ਹਦੀ ਕਲਾ ਦੇ ਵਿੱਚ ਰਹਿੰਦੇ ਹਨ। ਮਨ ਹੈ ਜਿਹੜਾ ਮੈਂ ਮੇਰੀ ਈਰਖਾ ਤੋਂ ਉੱਪਰ ਉੱਠ ਜਾਂਦਾ ਹੈ। ਕਾਮ ਕ੍ਰੋਧ ਲੋਭ ਮੋਹ ਅਹੰਕਾਰ ਉਸ ਮਨ ਨੂੰ ਨਹੀਂ ਪੋ ਸਕਦਾ।
ਜਿਸ ਮਨ ਨੂੰ ਗੁਰੂ ਚੜ੍ਹਦੀ ਕਲਾ ਦੀ ਦਾਤ ਦੇ ਦੇਵੇ, ਇੱਥੇ ਉਸ ਮਨ ਨੂੰ ਗੁਰੂ ਹੈ ਜਿਹੜਾ ਉਹ ਦੁੱਖ ਅਤੇ ਦਰਿਦਰਾਂ ਤੋਂ ਮੁਕਤ ਕਰ ਦਿੰਦਾ ਹੈ। ਵਿੱਚ ਦੇਹੀ ਦੋਖ ਅਸਾਧ ਪੰਚ ਧਾਤੂ, ਹਰ ਕੀਏ ਖਿਨ ਪਰਲੇ। ਦੇਹੀ ਦਾ ਭਾਵ ਹੈ ਜੀ ਸਰੀਰ, ਪੰਚ ਧਾਤੂ ਦਾ ਭਾਵ ਹੈ ਜਿਹੜੇ ਪੰਜ ਵਿਕਾਰ ਮੰਨੇ ਗਏ ਹਨ, ਕਾਮ, ਕ੍ਰੋਧ, ਲੋਭ, ਮੋਹ, ਅਹੰਕਾਰ। ਮਨੁੱਖਾ ਸਰੀਰ ਵਿੱਚ ਇਹ ਪੰਜ ਵਿਕਾਰ ਬੜੇ ਬਲੀ ਹਨ। ਇਹ ਮਨੁੱਖ ਨੂੰ ਹਰ ਪਾਸਿਓਂ ਹਰ ਵੇਲੇ ਘੇਰਦੇ ਰਹਿੰਦੇ ਹਨ। ਪਰ ਜੋ ਨਾਮ ਜਪਣ ਵਾਲੇ ਹਨ, ਪ੍ਰਭੂ ਉਹਨਾਂ ਦੇ ਉੱਪਰ ਐਸੀ ਮਿਹਰ ਬਖਸ਼ਿਸ਼ ਕਰ ਦਿੰਦਾ ਹੈ ਕਿ ਕਾਮ, ਕ੍ਰੋਧ, ਲੋਭ, ਮੋਹ, ਅਹੰਕਾਰ ਉਸ ਸਰੀਰ ਦੇਹੀ ਦੇ ਉੱਪਰ ਹਾਵੀ ਨਹੀਂ ਹੋ ਸਕਦੇ। ਜੋ ਗੁਰੂ ਨੂੰ ਹਰ ਵੇਲੇ ਹਾਜ਼ਰ ਮੰਨਦੇ ਹੈ, ਜੋ ਦੇਹੀ ਗੁਰੂ ਨੂੰ ਸਮਰਪਿਤ ਹੋ ਜਾਂਦੀ ਹੈ, ਜੋ ਮਨ ਗੁਰੂ ਚਰਨਾਂ ਵਿੱਚ ਸਿਜਦਾ ਕਰਦਾ ਹੈ, ਉਸ ਦੇਹੀ ਨੂੰ ਇਹ ਪੰਜੇ ਵਿਕਾਰ ਆਪਣੇ ਵੱਸ ਨਹੀਂ ਕਰ ਸਕਦੇ। ਹਰ ਕੇ ਸੰਤ ਮਨ ਪ੍ਰੀਤ ਲਗਾਈ, ਜਿਉ ਦੇਖੈ ਸਲ ਸਸ ਕਮਲੇ। ਮਨ ਵਿੱਚ ਇਸ ਵਿਚਾਰ ਨੂੰ ਮੁੱਖ ਰੱਖਦੇ ਹੋਏ ਸੰਤ ਜਨਾਂ ਦੇ ਮਨ ਦੇ ਵਿੱਚ ਪਰਮਾਤਮਾ ਦੇ ਚਰਨਾਂ ਦੀ ਪ੍ਰੀਤ ਬਣੀ ਰਹਿੰਦੀ ਹੈ। ਮਨ ਤੇ ਹਰ ਵੇਲੇ ਗੁਰੂ ਚਰਨਾਂ ਦੀ ਪ੍ਰੀਤ ਵਿੱਚ ਜੁੜਿਆ ਜੀ, ਤੇ ਫਿਰ ਵਿਕਾਰ ਕਿਸ ਵੇਲੇ ਪੋਣਗੇ ਮਨ ਨੂੰ? ਜਿਹੜਾ ਮਨ ਗੁਰੂ ਦੇ ਸਿਮਰਨ ਵਿੱਚ ਲੱਗਿਆ ਹੈ, ਹਰ ਵੇਲੇ ਉਹਦੀ ਯਾਦ ਪ੍ਰੀਤ ਦੇ ਵਿੱਚ ਜੁੜਿਆ ਹੈ, ਉਸ ਮਨ ਨੂੰ ਫਿਰ ਇਹ ਵਿਕਾਰ ਨਹੀਂ ਪੋ ਸਕਦੇ, ਕਿਉਂਕਿ ਉਸ ਮਨ ਦੀ ਜਿਹੜੀ ਪ੍ਰੀਤ ਹੈ ਉਹ ਚੰਦ ਤੇ ਚਕੋਰ ਵਾਲੀ ਬਣ ਗਈ ਹੈ। ਉਸ ਮਨ ਨੂੰ ਇੱਕ ਛਿਨ ਵੀ, ਇੱਕ ਪਲ ਵੀ ਗੁਰੂ ਦੀ ਯਾਦ ਤੋਂ ਓਹਲੇ ਹੋਣਾ ਮਨਜ਼ੂਰ ਨਹੀਂ ਹੈ। ਉਹ ਗੁਰੂ ਦੀ ਪ੍ਰੀਤ ਦੇ ਵਿੱਚ ਗੁਰੂ ਚਰਨਾਂ ਦਾ ਭੌਰਾ ਬਣ ਗਿਆ ਹੈ ਤੇ ਗੁਰੂ ਦੇ ਚਰਨਾਂ ਦੇ ਵਿੱਚ ਸੁਰਤ ਜੋੜ ਕੇ ਰੱਖਦਾ ਹੈ। ਉਨਬੈ ਘਨ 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 ਹਰ ਗਰਜੈ, ਮਨ ਵਿਗਸੈ ਮੋਰ ਮੁਰਲੇ। ਸਤਿਗੁਰੂ ਜੀ ਕਹਿੰਦੇ ਭਾਈ ਜਿਵੇਂ ਪੈਲਾਂ ਪਾਉਂਦਾ ਨਾ ਮੋਰ ਬੱਦਲਾਂ ਨੂੰ ਵੇਖ ਕੇ, ਬੱਦਲਾਂ ਨੂੰ ਵੇਖ ਕੇ ਮੋਰ ਪੈਲਾਂ ਪਾਉਂਦਾ ਹੈ, ਬੜਾ ਖੁਸ਼ ਹੁੰਦਾ ਹੈ, ਤੇ ਜਦੋਂ ਬੱਦਲ ਗਰਜਦੇ ਹਨ ਫਿਰ ਮੋਰ ਬੜੇ ਮਸਤੀ ਕਰਦੇ ਹਨ ਤੇ ਪਹਾੜਾਂ ਵੱਲ ਉੱਡਦੇ ਹਨ ਤੇ ਬੜੀ ਹੀ ਖੁਸ਼ੀ ਮਨਾਉਂਦੇ ਹਨ। ਇਸੇ ਤਰ੍ਹਾਂ ਹੀ ਗੁਰੂ ਦੇ ਪ੍ਰੇਮ ਦੇ ਵਿੱਚ ਭਿੱਜਾ ਉਹ ਮਨ ਗੁਰੂ ਚਰਨਾਂ ਦੇ ਵਿੱਚ ਗੁਰੂ ਦੇ ਨਾਮ ਦਾ ਰਸ ਸਤਸੰਗ ਦੇ ਵਿੱਚ ਆ ਕੇ ਲੈਂਦਾ ਹੈ, ਕਿਉਂਕਿ ਮਨ ਨੂੰ ਜਿਹੜੀ ਆਦਤ ਪੈ ਗਈ ਰਸ ਲੈਣ ਦੀ, ਉਹ ਲੈ ਕੇ ਰਹੇਗਾ, ਉਹ ਨਹੀਂ ਹਟੇਗਾ। ਕਿਉਂਕਿ ਮਨ ਦਾ ਸੁਭਾਅ ਹੈ, ਜਿਸ ਵੀ ਰਸ ਦੀ ਉਹਨੂੰ ਆਦਤ ਪੈ ਗਈ ਹੈ ਲਏਗਾ। ਮਨ ਦੀ ਆਦਤ ਬਣ ਜਾਵੇ ਗੁਰੂ ਚਰਨਾਂ ਵਿੱਚ ਆਉਣ ਦੀ, ਸਤਸੰਗ ਕਰਨ ਦੀ, ਇਹਨੂੰ ਰਸ ਆਉਣ ਲੱਗ ਜਾਵੇ ਗੁਰੂ ਦੀ ਬਾਣੀ ਸਰਵਣ ਕਰਕੇ, ਗੁਰੂ ਦੀ ਬਾਣੀ ਪੜ੍ਹ ਕੇ, ਕੀਰਤਨ ਕਰਕੇ, ਕਥਾ ਵਿਚਾਰ ਸਰਵਣ ਕਰਕੇ ਰਸ ਆਉਣ ਲੱਗ ਜੇ, ਤੇ ਇਹ ਸਤਸੰਗ ਵਿੱਚ ਹਾਜ਼ਰੀ ਲਵਾਏ ਬਿਨਾਂ ਨਹੀਂ ਰਹਿ ਸਕਦਾ, ਕਿਉਂਕਿ ਇਹਨੇ ਆਪਣਾ ਰਸ ਲੈਣਾ ਹੈ। ਜਦੋਂ ਇਸ ਨੂੰ ਰਸ ਆਉਣ ਲੱਗ ਗਿਆ ਜ਼ੁਬਾਨ ਦੇ ਵਿੱਚੋਂ ਫਿੱਕਾ ਬੋਲ ਕੇ, ਕੰਨਾਂ ਦੇ ਨਾਲ ਈਰਖਾ, ਚੁਗਲੀ, ਨਿੰਦਿਆ ਸੁਣ ਕੇ, ਤੇ ਫਿਰ ਇਹ ਉਹ ਰਸ ਵੀ ਲੈ ਕੇ ਹਟੇਗਾ। ਇਹ ਗੱਲ ਤੇ ਸਾਰੀ ਰਸ ਦੀ ਹੈ। ਜਿਸ ਵੀ ਰਸ ਦੇ ਵਿੱਚ ਮਨ ਪੈ ਗਿਆ ਹੈ, ਫਿਰ ਉਹ ਮਜਬੂਰੀ ਦੇ ਵਸ ਹੋ ਕੇ ਉਹ ਰਸ ਲਏ ਬਿਨਾਂ ਨਹੀਂ ਰਹਿ ਸਕਦਾ ਹੈ। ਹਮਰੈ ਸੁਆਮੀ ਲੋਚ ਹਮ ਲਾਈ, ਹਮ ਜੀਵਹਿ ਦੇਖ ਹਰ ਮਿਲੇ। ਮੇਰੇ ਮਾਲਕ ਪ੍ਰਭੂ ਜੀ, ਮੇਰੇ ਅੰਦਰ ਆਪਣੇ ਨਾਮ ਦੀ ਲਗਨ ਲਗਾ ਦਿਓ, ਕਿਰਪਾ ਕਰ ਦਿਓ, ਮਿਹਰ ਕਰ ਦਿਓ ਕਿ ਮੈਂ ਆਪ ਜੀ ਦੇ ਚਰਨਾਂ ਦੇ ਵਿੱਚ ਜੁੜਿਆ ਰਵਾਂ ਤੇ ਮੈਨੂੰ ਅਧਿਆਤਮਿਕ ਜੀਵਨ ਦੀ ਸਮਝ ਆ ਜਾਵੇ। ਸਾਧ ਸੰਗਤ ਜੀ, ਇੱਕ ਦੁਨਿਆਵੀ ਜੀਵਨ ਆਪਾਂ ਬਤੀਤ ਕਰਦੇ ਹਾਂ ਸਾਰੇ, ਜਿੱਥੇ ਵੀ ਅਕਾਲ ਪੁਰਖ ਨੇ ਧੰਦੇ ਲਾਇਆ ਹੈ, ਪਰਿਵਾਰਾਂ ਵਿੱਚ ਰਹਿੰਦੇ ਹਾਂ, ਸੰਸਾਰ ਵਿੱਚ ਵਿਚਰਦੇ ਹਾਂ, ਇਹ ਦੁਨਿਆਵੀ ਜੀਵਨ ਹੈ। ਇੱਕ ਅਧਿਆਤਮਿਕ ਜੀਵਨ ਵੀ ਨਾਲ ਨਾਲ ਜਿਉਂਦਾ ਹੈ ਮਨੁੱਖ। ਉਸ ਅਧਿਆਤਮਿਕ ਜੀਵਨ ਦੀ ਮੰਗ ਸਤਿਗੁਰੂ ਗੁਰੂ ਰਾਮਦਾਸ ਮਹਾਰਾਜ ਜੀ ਇਸ ਸ਼ਬਦ ਦੇ ਦੁਆਰਾ ਕਰਦੇ ਹਨ ਅਤੇ ਸਾਨੂੰ ਸਮਝਾਉਣਾ ਕਰ ਰਹੇ ਹਨ ਤੇ ਗੁਰੂ ਤੋਂ ਅਧਿਆਤਮਿਕ ਜੀਵਨ ਦੀ ਮੰਗ ਮੰਗਣੀ ਹੈ। ਵਾਹਿਗੁਰੂ ਜੀ ਕਿਰਪਾ ਕਰਿਓ, ਬਖਸ਼ਿਸ਼ਾਂ ਕਰਿਓ, ਸਾਡੀ ਝੋਲੀ ਵੀ ਨਾਮ ਦੀ ਦਾਤ ਪਾਓ, ਸੇਵਾ ਦੀ ਦਾਤ ਪਾਓ, ਸਾਨੂੰ ਵੀ ਆਪਣੇ ਚਰਨਾਂ ਦੇ ਨਾਲ ਜੋੜ ਕੇ ਰੱਖੋ। ਇਹ ਬੇਨਤੀਆਂ ਕਰਨੀਆਂ ਹਨ। ਜਦੋਂ ਬੇਨਤੀਆਂ ਕਰਾਂਗੇ ਤੇ ਗੁਰੂ ਦੇ ਪਾਸੋਂ ਆਤਮਿਕ ਜੀਵਨ ਜਿਹੜਾ ਹੈ ਹਾਸਲ ਹੋ ਜਾਂਦਾ ਹੈ। ਜਨ ਨਾਨਕ ਹਰ ਅਮਲ ਹਰ ਲਾਏ, ਹਰ ਮਿਲਹੁ ਅਨੰਦ ਭਲੇ। ਸਤਿਗੁਰੂ ਜੀ ਕਹਿੰਦੇ, ਇਸ ਸੰਸਾਰ ਦੇ ਵਿੱਚ ਵਿਚਰਦੇ ਹੋਏ ਅਮਲ ਦਾ ਭਾਵ ਹੈ ਜਿਸ ਤਰ੍ਹਾਂ ਕਿਸੇ ਮਨੁੱਖ ਨੂੰ ਕੋਈ ਅਮਲ ਲੱਗ ਗਿਆ, ਨਸ਼ਾ ਲੱਗ ਗਿਆ, ਉਸ ਨਸ਼ੇ ਦੀ ਪੂਰਤੀ ਕਰਨ ਵਾਸਤੇ ਉਹ ਕਿਸੇ ਵੀ ਹੱਦ ਤੱਕ ਚਲਾ ਜਾਂਦਾ ਹੈ। ਆਪਾਂ ਵੇਖਦੇ ਹਾਂ ਜੀ, ਸੋਸ਼ਲ ਮੀਡੀਆ ਦਾ ਜ਼ਮਾਨਾ ਹੈ ਕਿ ਨਸ਼ੇ ਦੀ ਪੂਰਤੀ ਕਰਨ ਵਾਸਤੇ ਪਿਓ ਨੂੰ ਵੀ ਗੋਲੀ ਮਾਰ ਦਿੰਦਾ ਹੈ ਪੁੱਤ। ਜਿਸ ਮਾਂ ਨੇ ਪੈਦਾ ਕੀਤਾ, ਨੌ ਮਹੀਨੇ ਪੇਟ ਦੇ ਵਿੱਚ ਰੱਖਿਆ, ਬੋਲਣਾ ਚੱਲਣਾ ਸਿਖਾਇਆ, ਮੂੰਹ ਦੇ ਵਿੱਚੋਂ ਕੱਢ ਕੇ ਨਿਵਾਲੇ ਦਿੱਤੇ, ਜੀਵਨ ਦੇ ਵਿੱਚ ਜਦੋਂ ਵੱਡਾ ਹੋਇਆ ਕਿਸੇ ਨਸ਼ੇ ਦੀ ਲਤ ਲੱਗ ਗਈ, ਕੁਸੰਗਤ ਦੇ ਵਿੱਚ ਪੈ ਗਿਆ, ਉਸ ਨਸ਼ੇ ਦੀ ਪੂਰਤੀ ਕਰਨ ਵਾਸਤੇ ਇੱਥੋਂ ਤੱਕ ਵੀ ਅਕਿਰਤ ਘਣ ਬਣ ਜਾਂਦਾ ਹੈ ਕਿ ਉਸ ਪੈਦਾ ਕਰਨ ਵਾਲੀ, ਜੰਮਣ ਵਾਲੀ ਮਾਂ ਦਾ ਵੀ ਗਲਾ ਵੱਢ ਦਿੰਦਾ ਹੈ। ਇਹ ਸੋਸ਼ਲ ਮੀਡੀਆ ਤੇ ਆਮ ਖਬਰਾਂ ਨੇ ਜੀ, ਕਿਉਂਕਿ ਲਤ ਜਿਹੜੀ ਲੱਗੀ ਹੈ ਸਰੀਰ ਨੂੰ, ਮਨ ਉਸ ਦੀ ਪੂਰਤੀ ਕਰਨ ਵਾਸਤੇ ਕੁਝ ਵੀ ਕਰੇਗਾ। ਇਸੇ ਕਰਕੇ ਸਤਿਗੁਰੂ ਜੀ ਸਮਝਾਉਂਦੇ ਹਨ, ਹੇ ਦਾਸ ਨਾਨਕ, ਹੇ ਹਰੀ, ਤੂੰ ਆਪ ਹੀ ਮੈਨੂੰ ਆਪਣੇ ਨਾਮ ਦਾ ਨਸ਼ਾ ਹੈ ਜਿਹੜਾ ਲਾ ਦੇ, ਐਸੀ ਮਿਹਰ ਕਰ ਦੇ ਕਿ ਤੇਰੇ ਚਰਨਾਂ ਦੇ ਵਿੱਚ ਮੈਨੂੰ ਉਹ ਬਖਸ਼ਿਸ਼, ਉਹ ਖੁਰਾਕ ਮਿਲ ਜਾਵੇ ਕਿ ਜਿਸ ਤੋਂ ਬਿਨਾਂ ਮੈਂ ਰਹਿ ਨਾ ਸਕਾਂ, ਤੇ ਮੈਨੂੰ ਆਪਣੇ ਚਰਨਾਂ ਦੇ ਵਿੱਚ ਜੋੜ ਕੇ ਰੱਖੀਂ। ਇਸੇ ਵਿੱਚ ਹੀ ਮੈਨੂੰ ਆਨੰਦ ਹੈ, ਮੈਨੂੰ ਇਕਾਗਰਤਾ ਹੈ, ਤੇ ਮੇਰਾ ਜਿਹੜਾ ਮਨ ਹੈ ਤੁਹਾਡੇ ਚਰਨਾਂ ਦੇ ਵਿੱਚ ਉਸ ਨਾਮ ਦੇ ਕਿਣਕੇ ਦੇ ਲਈ, ਉਸ ਸੇਵਾ ਦੇ ਕਿਣਕੇ ਵਾਸਤੇ ਤੁਹਾਡੀ ਸੰਗਤ ਦੇ ਵਿੱਚ ਆ ਕੇ ਮੇਰਾ ਮਨ ਜੁੜਦਾ ਰਵੇ। ਐਸੀਆਂ ਮਿਹਰਾਂ, ਐਸੀਆਂ ਬਖਸ਼ਿਸ਼ਾਂ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਮੰਗ ਰਹੇ ਹਨ ਅਕਾਲ ਪੁਰਖ ਵਾਹਿਗੁਰੂ ਦੇ ਚਰਨਾਂ ਵਿੱਚ ਬੇਨਤੀ ਕਰਕੇ। ਸੋ ਗੁਰੂ ਜੀ ਬਖਸ਼ਿਸ਼ ਕਰਨ, ਕਿਰਪਾ ਕਰਨ ਕਿ ਸਾਨੂੰ ਵੀ ਸਾਡੇ ਜੀਵਨ ਦੇ ਵਿੱਚ ਸੇਵਾ ਤੇ ਸਿਮਰਨ ਦੀ ਦਾਤ ਬਖਸ਼ ਦੇਣ, ਤਾਂ ਜੋ ਅਸੀਂ ਵੀ ਗੁਰੂ ਚਰਨਾਂ ਦੇ ਵਿੱਚ ਆ ਕੇ ਸੰਗਤ ਦੇ ਵਿੱਚ ਵਿਚਰਦੇ ਹੋਏ ਅਧਿਆਤਮਿਕ ਜੀਵਨ ਵੀ ਜਿਉ ਸਕੀਏ। ਨਾਲ ਨਾਲ ਸੰਸਾਰੀ ਜੀਵਨ ਜਿਉਣ ਦੇ ਨਾਲ ਨਾਲ ਅਧਿਆਤਮਿਕ ਜੀਵਨ ਪੱਖੋਂ ਵੀ ਸਾਡੇ ਕੁਝ ਪੱਲੇ ਪੈ ਜਾਵੇ ਔਰ ਗੁਰੂ ਦੀਆਂ ਬੇਅੰਤ ਜਿਹੜੀਆਂ ਬਖਸ਼ਿਸ਼ਾਂ ਖੁਸ਼ੀਆਂ ਨੇ ਉਹ ਅਸੀਂ ਪ੍ਰਾਪਤ ਕਰ ਸਕੀਏ। ਅਧਿਆਤਮਿਕ ਜੀਵਨ ਉਹ ਜਿਉਂਦੇ ਹਨ ਜਿਨ੍ਹਾਂ ਦੇ ਅੰਦਰ ਦਇਆ ਪੈਦਾ ਹੋ ਜਾਂਦੀ ਹੈ। ਦਇਆ ਪੈਦਾ ਹੁੰਦੀ ਹੈ, ਉਹਨਾਂ ਦਾ ਅਧਿਆਤਮਿਕ ਜੀਵਨ ਹੁੰਦਾ ਹੈ ਜੀ। ਆਪਾਂ ਵੇਖਦੇ ਹਾਂ ਕਿ ਹੁਣ ਪੰਜਾਬ ਦੀ ਧਰਤੀ ਜਿਹੜੀ ਹੜ੍ਹਾਂ ਦੀ ਮਾਰ ਚੱਲ ਰਹੀ ਹੈ, ਕਿੰਨਾ ਵੱਡਾ ਨੁਕਸਾਨ ਹੋ ਗਿਆ, ਕਿੰਨਾ ਉਜਾੜਾ ਹੋ ਗਿਆ ਹੈ ਪੰਜਾਬ ਦਾ। ਪਰ ਜਿਨ੍ਹਾਂ ਦੇ ਅੰਦਰ ਅਧਿਆਤਮਿਕ ਜੀਵਨ ਹੈ, ਜਿਨ੍ਹਾਂ ਦੇ ਅੰਦਰ ਦਇਆ ਦਾ ਇੱਕ ਕਿਣਕਾ ਹੈ, ਉਹ ਚਾਹੇ ਪੰਜਾਬ ਦੀ ਧਰਤੀ ਤੋਂ ਹਜ਼ਾਰਾਂ ਕਿਲੋਮੀਟਰ ਦੂਰ ਵਿਦੇਸ਼ਾਂ ਦੇ ਵਿੱਚ ਬੈਠੇ ਨੇ, ਵੇਖੋ ਉਸ ਅਧਿਆਤਮਿਕ ਜੀਵਨ ਨੇ, ਉਸ ਦਇਆ ਦੇ ਇੱਕ ਕਿਣਕੇ ਨੇ ਐਸੀਆਂ ਉਹਨਾਂ ਦੇ ਉੱਪਰ ਬਖਸ਼ਿਸ਼ਾਂ ਕੀਤੀਆਂ ਹਨ ਕਿ ਹਜ਼ਾਰਾਂ ਕਿਲੋਮੀਟਰ ਦੂਰ ਵੀ ਆਪਣੇ ਭੈਣਾਂ ਭਰਾਵਾਂ ਦੀ, ਬੇਜ਼ੁਬਾਨ ਪਸ਼ੂ ਪੰਛੀਆਂ ਦੀ ਸੇਵਾ ਕਰ ਰਹੇ ਹਨ। ਚਾਰੇ ਦੇ ਨਾਲ, ਕੱਖ ਕੰਡੇ ਦੇ ਨਾਲ ਸੇਵਾ ਕਰ ਰਹੇ ਨੇ ਤੇ ਦੁਨਿਆਵੀ ਤੌਰ ਤੇ ਮਨੁੱਖਤਾ ਦੀ ਸੇਵਾ ਵਿੱਚ ਕੱਪੜੇ ਲੀੜੇ ਤੋਂ ਲੈ ਕੇ, ਰਾਸ਼ਨ ਪਾਣੀ ਤੋਂ ਲੈ ਕੇ, ਦਵਾਈ ਬੂਟੀ ਤੋਂ ਲੈ ਕੇ ਹਰ ਇੱਕ ਸਹੂਲਤ ਦੇਣ ਦੀ ਕੋਸ਼ਿਸ਼ ਕਰ ਰਹੇ ਹਨ। ਜੋ ਵੀ ਉੱਥੇ ਪੰਜਾਬ ਦੀ ਧਰਤੀ ਉੱਪਰ ਸੇਵਾ ਨਿਭਾ ਰਹੇ ਨੇ ਜੀ, ਚਾਹੇ ਉਹ ਪੰਜਾਬ ਦੇ ਵਸਿੰਦੇ ਹਨ, ਚਾਹੇ ਉਹ ਦੇਸਾਂ ਵਿਦੇਸਾਂ ਤੋਂ ਵੀਰ ਭੈਣ ਹਨ, ਗੁਰੂ ਚਰਨਾਂ ਵਿੱਚ ਬੇਨਤੀ ਕਰਦੇ ਹਾਂ, ਸਤਿਗੁਰੂ ਕਿਰਪਾ ਕਰਿਓ, ਬਖਸ਼ਿਸ਼ਾਂ ਕਰਿਓ। ਜਿਨ੍ਹਾਂ ਨੇ ਆਪਣੀ ਕਮਾਈ ਦੇ ਵਿੱਚੋਂ ਦਸਵੰਧ ਕੱਢ ਕੇ ਮਨ ਤਨ ਤੇ ਧਨ ਦੇ ਨਾਲ ਸੇਵਾ ਕਰ ਰਹੇ ਨੇ, ਉਹਨਾਂ ਦੇ ਪਰਿਵਾਰਾਂ ਦੇ ਉੱਪਰ ਮਿਹਰ ਕਰਿਓ ਤੇ ਪੰਜਾਬ ਦੀ ਧਰਤੀ ਦੇ ਉੱਪਰ ਸੁੱਖ ਵਰਤਾਇਓ। ਪਸ਼ੂ ਪੰਛੀ ਬੇਜ਼ੁਬਾਨ ਬੇਸਹਾਰਾ ਜੀਵਾਂ ਦੇ ਉੱਪਰ ਮਿਹਰ ਕਰਦੇ ਹੋਏ ਸਮੁੱਚੀ ਮਨੁੱਖਤਾ ਦਾ ਭਲਾ ਬਖਸ਼ਿਸ਼ ਕਰਿਓ ਜੀ, ਕਿਰਪਾ ਕਰਿਓ, ਐਸੀਆਂ ਮਿਹਰਾਂ ਬਖਸ਼ਿਸ਼ਾਂ ਕਰਿਓ ਕਿ ਜੋ ਵੀ ਉੱਥੇ ਤਨ ਕਰਕੇ ਸੇਵਾ 'ਚ ਲੱਗੇ ਨੇ, ਮਨ ਕਰਕੇ ਲੱਗੇ ਨੇ ਤੇ ਧਨ ਕਰਕੇ ਲੱਗੇ ਨੇ, ਸਭ ਦੀਆਂ ਕੁੱਲਾਂ ਦੇ ਵਿੱਚ ਭਾਗ ਲਾਇਓ ਔਰ ਉਹਨਾਂ ਦੀਆਂ ਆਉਣ ਵਾਲੀਆਂ ਪੀੜ੍ਹੀਆਂ ਕੁੱਲਾਂ ਨੂੰ ਇਹ ਦਇਆ ਦੀ ਦਾਤ, ਦਇਆ ਦਾ ਇੱਕ ਕਿਣਕਾ ਉਹਨਾਂ ਦੇ ਹਿਰਦੇ ਦੇ ਵਿੱਚ ਵਸਾ ਕੇ ਰੱਖਿਓ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਸੋ ਸਤਿਗੁਰੂ ਜੀ ਕਿਰਪਾ ਕਰਨ ਜੀ, ਬਖਸ਼ਿਸ਼ ਕਰਨ। ਸਮੂਹ ਸੰਗਤਾਂ ਵੱਲੋਂ ਅਸੀਂ ਸਤਿਗੁਰਾਂ ਦੇ ਚਰਨਾਂ ਦੇ ਵਿੱਚ ਬ੍ਰਹਮ ਗਿਆਨੀ ਧੰਨ ਧੰਨ ਬਾਬਾ ਬੁੱਢਾ ਸਾਹਿਬ ਮਹਾਰਾਜ ਜੀ ਦੀ ਬਰਸੀ ਦੇ ਮੌਕੇ ਉਹਨਾਂ ਦੇ ਚਰਨਾਂ ਵਿੱਚ ਕੋਟ ਕੋਟ ਪ੍ਰਣਾਮ ਕਰਦੇ ਹਾਂ। ਗੁਰੂ ਤੋਂ ਇਹ ਦਾਤ ਮੰਗਦੇ ਹਾਂ ਕਿ ਸਾਡੀ ਵੀ ਧੰਨ ਧੰਨ ਬ੍ਰਹਮ ਗਿਆਨੀ ਬਾਬਾ ਬੁੱਢਾ ਜੀ ਦੇ ਵਾਂਗ ਗੁਰੂ ਦੇ ਨਾਲ ਪ੍ਰੀਤੀ ਨਿਭ ਜਾਵੇ, ਸਿੱਖੀ ਕੇਸਾਂ ਤੇ ਸਵਾਸਾਂ ਨਾਲ ਨਿਭ ਜਾਵੇ। ਸੋ ਕੀਰਤਨ ਦਾ ਸਮਾਂ ਹੋ ਗਿਆ ਜੀ। ਵਿਚਾਰ ਕਰਦਿਆਂ ਤੋਂ ਕੋਈ ਉੱਚਾ ਨੀਵਾਂ ਸ਼ਬਦ ਬੋਲਿਆ ਗਿਆ ਹੋਵੇ, ਵਿਦਵਾਨ ਸੱਜਣ ਬੈਠੇ ਹਨ, ਸਾਧ ਸੰਗਤ ਬਖਸ਼ਣ ਯੋਗ ਹੈ, ਬਖਸ਼ ਲੈਣਾ ਜੀ। ਸਤਿਗੁਰੂ ਜੀ ਬਖਸ਼ਣਹਾਰ ਹਨ, ਸਾਨੂੰ ਸਾਰਿਆਂ ਨੂੰ ਬਖਸ਼ ਲੈਣ। ਸੋ ਹੋਈਆਂ ਬੇਅੰਤ ਭੁੱਲਾਂ ਦੀ ਖਿਮਾ ਬਖਸ਼ਣੀ ਜੀ। ਹੁਣ ਸਾਡੇ ਬਹੁਤ ਹੀ ਸਤਿਕਾਰਯੋਗ ਰਾਗੀ ਭਾਈ ਗੁਰਮੀਤ ਸਿੰਘ ਜੀ ਬਰਨਾਲੇ ਵਾਲੇ, ਉਹਨਾਂ ਦੇ ਜਥੇ ਪਾਸੋਂ ਹਰਜਸ ਕੀਰਤਨ ਸਰਵਣ ਕਰਕੇ ਸਤਿਗੁਰਾਂ ਦੀਆਂ ਅਸੀਸਾਂ, ਬਖਸ਼ੀਸਾਂ ਤੇ ਖੁਸ਼ੀਆਂ ਪ੍ਰਾਪਤ ਕਰੀਏ ਜੀ। ਹੋਈਆਂ ਬੇਅੰਤ ਭੁੱਲਾਂ ਦੀ ਖਿਮਾ ਬਖਸ਼ਣੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਹਾਂਜੀ।
ਰਿਕਾਰਡਿੰਗ ਨਹੀਂ ਲਾਈਵ ਚੱਲਦਾ।